ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸਾਡੇ ਦੇਸ਼ ਦੀ ਰਾਜਨੀਤੀ ਵੀ ਇਸ ਤਰ੍ਹਾਂ ਦੀ ਰਾਜਨੀਤੀ ਹੈ ਕਿ ਇਸ ਰਾਜਨੀਤੀ ਵਿੱਚ ਕਿਸ ਸਮੇਂ ਕੀ ਧਮਾਕਾ ਹੋ ਜਾਵੇ, ਕਿਸ ਸਮੇਂ ਕੀ ਸੁਣਨ ਨੂੰ ਮਿਲ ਜਾਵੇ, ਕਿਸ ਸਮੇਂ ਕਿਸੇ ਨੂੰ ਕੁਰਸੀ ਮਿਲ ਜਾਵੇ ਤੇ ਕਿਸ ਸਮੇਂ ਕਿਸੇ ਨੂੰ ਕੁਰਸੀ ਤੋਂ ਉਤਾਰ ਦਿੱਤਾ ਜਾਵੇ ਤੇ ਕਿਸ ਸਮੇਂ ਵੀ ਕੋਈ ਨੇਤਾ ਅਸਤੀਫੇ ਦਾ ਐਲਾਨ ਕਰ ਦੇਵੇ। ਇਸ ਲਈ ਇਸ ਰਾਜਨੀਤੀ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਹਾਲੇ ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੇ 48 ਘੰਟੇ ਵੀ ਨਹੀਂ ਬੀਤੇ ਸਨ ਕਿ ਉਹਨਾਂ ਵੱਲੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਕਿ ਉਹ 2 ਦਿਨ ਬਾਅਦ ਅਸਤੀਫਾ ਦੇਣਗੇ। ਉਹ 2 ਦਿਨ ਬਾਅਦ ਅਸਤੀਫਾ ਦੇਣਗੇ, ਉਸ ਤੋਂ ਬਾਅਦ ਉਹ ਜਨਤਾ ਦੇ ਦਰਬਾਰੇ ਜਾਣਗੇ। ਜੇ ਜਨਤਾ ਉਹਨਾਂ ਨੂੰ ਦੁਬਾਰਾ ਚੁਣੇਗੀ, ਜੇ ਉਹ ਵੋਟ ਪਾਏਗੀ ਤਾਂ ਇਮਾਨਦਾਰੀ ਦੀ ਵੋਟ ਪਾਏਗੀ, ਤਾਂ ਜੇ ਉਹ ਕਹਿਣਗੇ ਇਮਾਨਦਾਰ ਹੈ ਤਾਂ ਫਿਰ ਤੋਂ ਚੁਣੇ ਜਾਣ ਤੋਂ ਬਾਅਦ ਫਿਰ ਤੋਂ ਸੀਐਮ ਦੀ ਕੁਰਸੀ ਸੰਭਾਲਣਗੇ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਤਰਕ ਦਿੱਤੇ ਗਏ ਅਰਵਿੰਦ ਕੇਜਰੀਵਾਲ ਵੱਲੋਂ। ਇਸ ਅਸਤੀਫੇ ਨੇ ਕਈ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਇੱਕ ਪਾਸੇ ਰਾਜਨੀਤਿਕ ਪੰਡਤ ਇਸ ਨੂੰ ਅਰਵਿੰਦ ਕੇਜਰੀਵਾਲ ਦਾ ਰਾਜਨੀਤਿਕ ਤੀਰ ਦੱਸ ਰਹੇ ਨੇ ਕਿ ਜਨਤਾ ਦੀਆਂ ਭਾਵਨਾਵਾਂ ਨੂੰ ਕੈਸ਼ ਕਰਨ ਦੇ ਲਈ ਇਹ ਅਸਤੀਫੇ ਦਾ ਐਲਾਨ ਕੀਤਾ ਗਿਆ ਹੈ, ਤੇ ਦੂਜੇ ਪਾਸੇ ਇਹ ਆਸ਼ੰਕਾ ਵੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਮਜਬੂਰ ਹੋ ਚੁੱਕੇ ਸਨ, ਕਿਉਂਕਿ ਸੁਪਰੀਮ ਕੋਰਟ ਵੱਲੋਂ ਜੋ ਜ਼ਮਾਨਤ ਵੇਲੇ ਸ਼ਰਤਾਂ ਲਾਈ ਗਈਆਂ, ਇਸ ਲਈ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਇਸ ਸ਼ਰਤਾਂ ਦੇ ਮੁੱਖ ਵਜ੍ਹਾ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਦੇ ਐਲਾਨ ਦੀਆਂ ਕਾਰਨ ਵੀ ਹੋ ਸਕਦੀਆਂ। ਦੋਸਤੋ, ਆਰੋਪ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਕਥਿਤ ਸ਼ਰਾਬ ਘੁਟਾਲਾ ਹੋਇਆ ਸੀ, ਉਸ ਦੇ ਚਲਦੇ ਈਡੀ ਨੇ ਅਰਵਿੰਦ ਕੇਜਰੀਵਾਲ ਨੂੰ ਸਵਾਲਾਂ ਦੇ ਜਵਾਬ ਦੇਣ ਦੇ ਲਈ 9 ਵਾਰ ਸੰਮਨ ਭੇਜੇ ਸਨ, ਪਰ ਉਹਨਾਂ 9 ਸੰਮਨਾਂ ਨੂੰ ਅਰਵਿੰਦ ਕੇਜਰੀਵਾਲ ਵੱਲੋਂ ਇਗਨੋਰ ਕੀਤਾ ਗਿਆ ਸੀ ਤੇ ਆਖਰ 21 ਮਾਰਚ ਦੀ ਰਾਤ ਲਗਭਗ 9 ਵਜੇ ਈਡੀ ਨੇ ਇਸ ਸ਼ਰਾਬ ਕਥਿਤ ਘੁਟਾਲੇ ਦੇ ਤਹਿਤ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਸੀ। ਦੋਸਤੋ, 21 ਮਾਰਚ ਨੂੰ ਜਦੋਂ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ, ਅਰੈਸਟ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੀ ਇਸ ਅਰੈਸਟ ਨੂੰ ਚੁਣੌਤੀ ਦਿੱਤੀ। ਚੁਣੌਤੀ ਦਿੱਤੀ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ, ਲੋਕ ਸਭਾ ਦੀਆਂ ਚੋਣਾਂ ਦੇ ਵੇਲੇ ਇਹਨਾਂ ਦੇ ਵਕੀਲ ਵੱਲੋਂ ਗੱਲ ਕੀਤੀ ਗਈ, ਅਰਵਿੰਦ ਕੇਜਰੀਵਾਲ ਦੇ ਵਕੀਲ ਵੱਲੋਂ ਇਹ ਕਿਹਾ ਗਿਆ ਕਿ ਲੋਕ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਰੋਕਣ ਦੇ ਲਈ ਇਸ ਸਮੇਂ ਇਹ ਅਰੈਸਟ ਕੀਤੀ ਗਈ ਹੈ।
ਕੁੱਲ ਮਿਲਾ ਕੇ ਜਦੋਂ ਸੁਪਰੀਮ ਕੋਰਟ ਤੱਕ ਇਹ ਗੱਲਾਂ ਪਹੁੰਚੀਆਂ, ਇਹ ਦਲੀਲਾਂ ਰੱਖੀਆਂ ਗਈਆਂ, ਤਾਂ 10 ਮਈ ਨੂੰ ਅਰਵਿੰਦ ਕੇਜਰੀਵਾਲ ਨੂੰ ਚੋਣ ਪ੍ਰਚਾਰ ਕਰਨ ਦੇ ਲਈ ਅਗਰਿਮ ਜ਼ਮਾਨਤ ਤੱਕ ਸੁਪਰੀਮ ਕੋਰਟ ਵੱਲੋਂ ਦੇ ਦਿੱਤੀ ਗਈ। ਇਲੈਕਸ਼ਨ ਪ੍ਰੋਸੈਸ ਪੂਰਾ ਹੋਇਆ, 2 ਜੂਨ ਨੂੰ ਅਰਵਿੰਦ ਕੇਜਰੀਵਾਲ ਵੱਲੋਂ ਆਤਮ ਸਮਰਪਣ ਕਰ ਦਿੱਤਾ ਗਿਆ, ਸਰੈਂਡਰ ਕਰ ਦਿੱਤਾ ਗਿਆ। ਈਡੀ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਇਸ ਤੋਂ ਪਹਿਲੇ ਕਿ ਉਹ ਬਾਹਰ ਆਉਂਦੇ, 26 ਜੂਨ ਨੂੰ ਸੀਬੀਆਈ ਨੇ ਆਪਣੇ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕਰ ਲਿਆ। ਇਹ ਅਰਵਿੰਦ ਕੇਜਰੀਵਾਲ ਦਾ ਮਾਮਲਾ ਲੋਅਰ ਕੋਰਟ ਤੋਂ ਲਾ ਕੇ ਸੁਪਰੀਮ ਕੋਰਟ ਤੱਕ ਗਿਆ। ਅਰਵਿੰਦ ਕੇਜਰੀਵਾਲ ਦੇ ਵਕੀਲਾਂ ਵੱਲੋਂ ਅਤੇ ਸੀਬੀਆਈ ਦੇ ਵਕੀਲਾਂ ਵੱਲੋਂ ਆਪਣੇ ਆਪਣੇ ਤਰਕ ਦਿੱਤੇ ਗਏ, ਆਪਣੇ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ। ਇਹ ਵਿਰੋਧ ਕੀਤਾ ਗਿਆ ਸੀਬੀਆਈ ਵੱਲੋਂ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਨਾ ਦਿੱਤੀ ਜਾਵੇ, ਪਰ ਇਹ ਗੱਲ ਪਹਿਲੇ ਵੀ ਕਹੀ ਜਾ ਚੁੱਕੀ ਸੀ ਕਿ ਜੇਲ੍ਹ ਇੱਕ ਅਪਵਾਦ ਹੈ, ਜ਼ਮਾਨਤ ਨਿਯਮ ਹੈ। ਆਖਰ ਕੁਝ ਮਹੀਨੇ ਜੇਲ੍ਹ ਵਿੱਚ ਬਿਤਾਉਣ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ 13 ਸਤੰਬਰ ਨੂੰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ। ਜ਼ਮਾਨਤ ਦੇਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੀਂ ਊਰਜਾ, ਇੱਕ ਨਵਾਂ ਸੰਚਾਰ ਦੇਖਣ ਨੂੰ ਮਿਲਿਆ। ਦੋਸਤੋ, ਉਹ ਜਦੋਂ ਜ਼ਮਾਨਤ ਦਿੱਤੀ ਗਈ, ਇਸ ਜ਼ਮਾਨਤ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਕੁਝ ਸ਼ਰਤਾਂ ਵੀ ਲਾਈਆਂ ਗਈਆਂ ਸਨ। ਸ਼ਰਤਾਂ ਜੋ ਦੱਸੀਆਂ ਗਈਆਂ ਕਿ ਉਹ ਆਪਣੇ ਦਫ਼ਤਰ ਨਹੀਂ ਜਾਣਗੇ ਤੇ ਉਹ ਫਾਈਲਾਂ ਤੇ ਸਾਈਨ ਨਹੀਂ ਕਰਨਗੇ, ਤੇ ਨਾਲ ਇਹ ਵੀ ਚਰਚਾ ਸੀ ਕਿ ਜੇ ਕੋਈ ਫਾਈਲ ਬਹੁਤ ਜ਼ਰੂਰੀ ਹੈ ਤਾਂ ਉਹਦੇ ਤੇ ਦਸਤਖਤ ਕਰ ਵੀ ਸਕਦੇ ਹਨ। ਦੋਸਤੋ, ਅੱਜ 15 ਸਤੰਬਰ ਅਰਵਿੰਦ ਕੇਜਰੀਵਾਲ ਆਪਣੇ ਵਰਕਰਾਂ ਦੇ ਕੋਲ ਪਹੁੰਚੇ, ਵਰਕਰਾਂ ਦੀ ਮੀਟਿੰਗ ਵਿੱਚ ਪਹੁੰਚੇ ਤੇ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ ਕਿ ਉਹ 2 ਦਿਨ ਬਾਅਦ ਆਪਣੇ ਸੀਐਮ ਪਦ ਤੋਂ ਅਸਤੀਫਾ ਦੇ ਦੇਣਗੇ, ਤਾਂ ਰਾਜਨੀਤੀ ਵਿੱਚ ਬੜੀ ਹੈਰਾਨਗੀ ਸਾਹਮਣੇ ਦੇਖਣ ਨੂੰ ਮਿਲੀ। ਰਾਜਨੀਤਿਕ ਚਰਚਾਵਾਂ ਕਈ ਤਰ੍ਹਾਂ ਦੀਆਂ ਸੁਣਨ ਨੂੰ ਮਿਲੀਆਂ, ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਜੇਲ੍ਹ ਵਿੱਚ ਸਨ ਤਾਂ ਵਿਰੋਧੀਆਂ ਵੱਲੋਂ ਉਹਨਾਂ ਨੂੰ ਅਸਤੀਫਾ ਦੇਣ ਦੀ ਗੱਲ ਜਿਹੜੀ ਕਹੀ ਜਾਂਦੀ ਸੀ। ਅਰਵਿੰਦ ਕੇਜਰੀਵਾਲ ਬੜੇ ਬੜੇ ਨੈਤਿਕ ਦੀਆਂ ਗੱਲਾਂ ਕਰਦੇ ਸਨ, ਪਰ ਹੁਣ ਜਦੋਂ ਆਪਣੇ ਤੇ ਵਾਰੀ ਆਈ ਹੈ ਤਾਂ ਉਹ ਅਸਤੀਫਾ ਨਹੀਂ ਦੇ ਰਹੇ। ਅਸਤੀਫਾ ਨਾ ਦੇਣ ਕਰਕੇ ਦਿੱਲੀ ਦੀ ਜਨਤਾ ਦੇ ਵਿੱਚ ਜੋ ਕੰਮ ਹੋਣ ਵਾਲੇ ਹਨ, ਉਹ ਕੰਮ ਪ੍ਰਭਾਵਿਤ ਹੋ ਰਹੇ ਹਨ। ਕੁੱਲ ਮਿਲਾ ਕੇ ਦਿੱਲੀ ਦੀ ਜਨਤਾ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਵਿਰੋਧੀਆਂ ਵੱਲੋਂ ਹੋਰ ਵੀ ਕਈ ਤਰ੍ਹਾਂ ਦੀਆਂ ਆਲੋਚਨਾਵਾਂ ਅਰਵਿੰਦ ਕੇਜਰੀਵਾਲ ਦੀਆਂ ਕੀਤੀਆਂ ਗਈਆਂ, ਰਾਜਨੀਤਿਕ ਨਿਸ਼ਾਨੇ ਲਾਏ ਗਏ।
ਦੋਸਤੋ, ਲਗਭਗ ਕੁੱਲ ਮਿਲਾ ਕੇ 4-5 ਮਹੀਨੇ ਬਾਅਦ ਦਿੱਲੀ ਦੀਆਂ ਚੋਣਾਂ ਪੈਂਡਿੰਗ ਪਈਆਂ ਨੇ। ਅਰਵਿੰਦ ਕੇਜਰੀਵਾਲ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇਤਨੇ ਪਰਫੈਕਟ ਪੋਲੀਟੀਸ਼ੀਅਨ ਨੇ ਕਿ ਉਹਨਾਂ ਦੀ ਰਣਨੀਤੀ ਨੂੰ ਸਮਝਣਾ ਕਿਸੇ ਆਮ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਹੈ। ਉਹ ਬਹੁਤ ਵੱਡੇ ਰਣਨੀਤੀਕਾਰ ਵੀ ਕਹੇ ਜਾ ਸਕਦੇ ਹਨ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਉਹਨਾਂ ਨੂੰ ਲੱਗਦਾ ਸੀ ਕਿ ਹਮਦਰਦੀ ਮਿਲੇਗੀ, ਜਿਹੜੀ ਸਿੰਪਥੀ ਵੋਟ ਦਿੱਲੀ ਦੀ ਜਨਤਾ ਦੀ ਮਿਲੇਗੀ, ਕਾਂਗਰਸ ਨਾਲ ਸਮਝੌਤਾ ਵੀ ਕੀਤਾ ਤੇ ਦਿੱਲੀ ਦੀ ਜਨਤਾ ਨੇ ਸੱਤ ਦੀਆਂ ਸੱਤ ਸੀਟਾਂ ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਰਾਜਨੀਤੀ ਤੋਂ ਝਟਕਾ ਦੇ ਦਿੱਤਾ, ਉਹਨਾਂ ਨੂੰ ਹਰਾ ਦਿੱਤਾ। ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਸੱਤ ਦੀਆਂ ਸੱਤ ਸੀਟਾਂ ਪਾ ਦਿੱਤੀਆਂ। ਕਿਉਂਕਿ ਅਰਵਿੰਦ ਕੇਜਰੀਵਾਲ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਜੋ ਦਿੱਲੀ ਦੀ ਜਨਤਾ ਹੈ, ਉਹਨਾਂ ਦਾ ਸਾਹਮਣਾ ਕਰਨਾ ਕੋਈ ਸੌਖਾ ਨਹੀਂ ਹੋਵੇਗਾ। ਕਈ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦਿੱਲੀ ਦੀ ਜਨਤਾ ਨੇ ਮੰਗਣੇ ਨੇ, ਕਿਉਂਕਿ ਜਨਤਾ ਹੀ ਲੋਕਤੰਤਰ ਦੇ ਵਿੱਚ ਸਰਵੋਪਰੀ ਹੈ। ਇਸ ਲਈ ਅਰਵਿੰਦ ਕੇਜਰੀਵਾਲ ਨੂੰ ਹੋ ਸਕਦਾ ਹੈ ਲੱਗਦਾ ਹੋਵੇ ਕਿ ਚੋਣਾਂ ਜਿੱਤਣੀਆਂ ਨੇ, ਚੋਣਾਂ ਵਿੱਚ ਜਨਤਾ ਕੋਲ ਜਾਣਾ ਹੈ, ਜ਼ਿਆਦਾ ਸਮਾਂ ਨਹੀਂ ਬਚਿਆ, ਤੇ ਇਸ ਲਈ ਇੱਕ ਇਮੋਸ਼ਨਲ ਕਾਰਡ ਵੀ ਖੇਡਿਆ। ਪਰ ਕਹਿੰਦੇ ਪਬਲਿਕ ਹੈ, ਸਭ ਜਾਣਦੀ ਹੈ। ਅਰਵਿੰਦ ਕੇਜਰੀਵਾਲ ਵੱਲੋਂ ਐਲਾਨ ਕੀਤਾ ਗਿਆ ਕਿ ਉਹ 2 ਦਿਨ ਬਾਅਦ ਆਪਣੇ ਪਦ ਤੋਂ ਅਸਤੀਫਾ ਦੇ ਦੇਣਗੇ, ਕਿਉਂਕਿ ਇਲੈਕਸ਼ਨ ਦਾ ਸਮਾਂ ਨੇੜੇ ਹੈ। ਉਹ ਘਰ ਘਰ ਜਾਣਗੇ, ਗਲੀ ਗਲੀ ਜਾਣਗੇ, ਲੋਕਾਂ ਨੂੰ ਮਿਲਣਗੇ ਤੇ ਉਹ ਅਪੀਲ ਕਰਨਗੇ ਕਿ ਉਹਨਾਂ ਨੂੰ ਵੋਟ ਪਾਈ ਜਾਵੇ, ਕਿ ਜੇ ਉਹਨਾਂ ਦੀ ਜਿਹੜੀ ਵੋਟ ਹੈ, ਕੱਲੀ ਕੱਲੀ ਵੋਟ, ਉਹ ਇਮਾਨਦਾਰੀ ਦਾ ਸਰਟੀਫਿਕੇਟ ਹੋਵੇਗੀ। ਦੋਸਤੋ, ਇਹ ਵੀ ਕਿਹਾ ਗਿਆ ਕਿ ਜਨਤਾ ਚੁਣੇਗੀ ਤਾਂ ਜਨਤਾ ਦੇ ਕਹਿਣ ਤੋਂ ਬਾਅਦ ਹੀ, ਜਨਤਾ ਦੇ ਚੁਣਨ ਤੋਂ ਬਾਅਦ ਹੀ ਉਹ ਸੀਐਮ ਦਾ ਪਦ ਸੰਭਾਲਣਗੇ। ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਤੇ ਐਲੀਗੇਸ਼ਨ ਲਾਏ ਗਏ ਨੇ ਕਰਪਸ਼ਨ ਦੇ, ਹੋਰ ਹੋਰ ਵੀ ਐਲੀਗੇਸ਼ਨ ਲਾਏ ਗਏ, ਤੇ ਜਦ ਕਿ ਉਹ ਭਾਰਤ ਮਾਤਾ ਦੀ ਸੇਵਾ ਕਰਨ ਲਈ ਆਏ, ਉਹ ਸੱਤਾ ਪ੍ਰਾਪਤੀ ਲਈ ਨਹੀਂ ਆਏ, ਉਹ ਸੇਵਾ ਲਈ ਆਏ। ਇਸ ਲਈ ਰਾਜਨੀਤਿਕ ਚਰਚਾਵਾਂ ਵਿੱਚ ਇਸ ਗੱਲ ਦੀ ਵੀ ਚਰਚਾ ਹੈ ਕਿ ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਇਸ ਲਈ ਦਿੱਤਾ ਗਿਆ ਕਿ ਸੁਪਰੀਮ ਕੋਰਟ ਵੱਲੋਂ ਜੋ ਜ਼ਮਾਨਤ ਦੇਣ ਵੇਲੇ ਸ਼ਰਤਾਂ ਰੱਖੀਆਂ ਗਈਆਂ ਸਨ, ਉਹ ਸ਼ਰਤਾਂ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਦੀ ਵਜ੍ਹਾ ਹੋ ਸਕਦੀਆਂ ਹਨ। ਹੁਣ ਦੇਖਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੇ ਅੱਜ ਉਹ ਐਲਾਨ ਕੀਤਾ, 2 ਦਿਨ ਬਾਅਦ ਉਹ ਜਦੋਂ ਅਸਤੀਫਾ ਦੇਣਗੇ, ਉਸ ਤੋਂ ਬਾਅਦ ਦਿੱਲੀ ਦਾ ਨਵਾਂ ਮੁੱਖ ਮੰਤਰੀ ਕੌਣ ਚੁਣਿਆ ਜਾਂਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।